ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ਼੍ਰੋਮਣੀ ਪੰਥ ਅਕਾਲੀ Dashmesh tarna dal ਪੰਜਵਾਂ ਨਿਸ਼ਾਨ ਮਿਸਲ ਬਾਬਾ ਵੀਰ ਸਿੰਘ ਜੀ ranghrete 1300 ਘੋੜਸਵਾਰ, ਮੌਜੂਦਾ ਮੁਖੀ ਸਿੰਘ ਸਾਹਿਬ ਬਾਬਾ ਜੀ ਬਾਬਾ ਦਰਸ਼ਨ ਸਿੰਘ ਨਨਕਾਣਾ ਸਾਹਿਬ ਵਾਲੇ। ਸੋ ਅੱਜ Dashmesh tarna dal ਦਾ ਪੁਰਾਤਨ ਹੈੱਡਕੁਆਟਰ, ਮੁੱਖ ਹੈੱਡਕੁਆਟਰ ਗੁਰਦੁਆਰਾ ਸ਼ਹੀਦ ਬਾਬਾ ਜੀਵਨ ਸਿੰਘ ਛਾਉਣੀ ਨਿਹੰਗ ਸਿੰਘਾਂ ਝਬਾਲ ਰੋਡ ਖਜ਼ਾਨਾ ਗੇਟ ਅੰਮ੍ਰਿਤਸਰ ਵਿਖੇ, ਜੋ ਕਿ ਪੁਰਾਤਨ ਸਥਾਨ ਬਾਬਾ ਜੀਵਨ ਸਿੰਘ ਜੀ ਦਾ ਚਰਨ ਛੋਹ ਪ੍ਰਾਪਤ ਸਥਾਨ। ਸੋ ਦਲ ਪੰਥ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਕਿਉਂਕਿ ਪਹਿਲੋਂ ਦਰਬਾਰ ਜਿਹੜਾ ਮਸਤਾਨਾ ਹੋ ਗਿਆ ਸੀ। ਸੋ ਇਸ ਕਰਕੇ ਦੁਬਾਰਾ ਜਿਹੜੀ ਦਰਬਾਰ ਦੀ ਉਸਾਰੀ ਵਾਸਤੇ ਜਿਹੜੀ ਬਾਬਾ ਜੀ ਨੇ ਪਿਛਲੇ ਸਾਲ ਕਾਰ ਸੇਵਾ ਆਰੰਭ ਕੀਤੀ ਸੀ ਬਾਬਾ ਦਰਸ਼ਨ ਸਿੰਘ ਜੀ ਨੇ ਸਾਲ ਦਲ ਪੰਥ ਦੇ ਸਹਿਯੋਗ ਦੇ ਨਾਲ, ਸੰਗਤਾਂ ਦੇ ਸਹਿਯੋਗ ਦੇ ਨਾਲ। ਸੋ ਅੱਜ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਬਾਬਾ ਜੀਵਨ ਸਿੰਘ ਨੇ ਕਿਰਪਾ ਕੀਤੀ ਆ। ਪਿੱਛੇ ਜਿਹੜਾ ਸੰਗਤ ਜੀ ਤੁਸੀਂ ਦਰਬਾਰ ਜਿਹੜਾ ਦਰਸ਼ਨ ਕਰ ਰਹੇ ਜੇ, ਦਿਖਾਈ ਦੇ ਰਿਹਾ ਦਰਬਾਰ, ਉਹ ਦਰਬਾਰ ਅੱਜ ਜਿਹੜਾ ਬਣ ਕੇ ਕੰਪਲੀਟ ਹੋ ਚੁੱਕਾ ਆ। ਸੋ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਜਿਹੜੇ ਆ ਸੁਭਾਈਮਾਨ ਕੀਤੇ ਗਏ ਹਨ। ਸਮੁੱਚਾ ਦਲ ਪੰਥ ਜਿਹੜਾ ਆ ਇੱਥੇ ਹਾਜ਼ਰ ਹੋਇਆ ਆ। ਸੋ ਅਸੀਂ ਇਹ ਜਿਹੜੀਆਂ ਅੱਜ ਦੀਆਂ ਖੁਸ਼ੀਆਂ ਜਿਹੜੀਆਂ ਸਰਬੱਤ ਸੰਗਤਾਂ ਨਾਲ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨਾਲ ਸਾਂਝੀਆਂ ਕਰਨਾ ਚਾਹੁੰਦੇ ਆ। ਆਓ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਬਾਣੀ ਪੜ੍ਹੀਏ ਤੇ ਆਪਣਾ ਜੀਵਨ ਸਫਲਾ ਕਰੀਏ ਅਤੇ ਦਲ ਪੰਥ ਨਾਲ ਜੁੜੀਏ, ਕਿਉਂਕਿ ਦਲ ਪੰਥ ਨਾਲ ਜੁੜਾਂਗੇ ਤੇ ਕਲਗੀਧਰ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰਾਂਗੇ, ਕਿਉਂਕਿ ਦਲ ਪੰਥ ਜਿਹੜਾ ਹੈ ਕਲਗੀਧਰ ਪਾਤਸ਼ਾਹ ਦਾ, ਬਾਬਾ ਜੀਵਨ ਸਿੰਘ ਦਾ ਦਲ ਪੰਥ ਆ। ਇਸ ਕਰਕੇ ਇਹਦੇ ਨਾਲ ਜੁੜ ਕੇ ਆਪਾਂ ਆਪਣਾ ਜੀਵਨ ਸਫਲਾ ਕਰੀਏ ਤੇ ਚੜ੍ਹਦੀ ਕਲਾ ਦੇ ਨਾਲ ਜਿਸ ਤਰ੍ਹਾਂ ਅੱਗੇ ਆਪਾਂ ਕੌਮ ਦੀ, ਪੰਥ ਦੀ ਸੇਵਾ ਕਰ ਰਹੇ ਆ, ਉਸੇ ਤਰ੍ਹਾਂ ਹੀ ਹੋਰ ਅੱਗੇ ਵੀ ਕਾਰਜ ਜਿਹੜੇ ਆ ਬਾਬਾ ਦਰਸ਼ਨ ਸਿੰਘ ਜੀ ਤੇ ਦਲ ਪੰਥ ਜਿਹੜਾ ਸਾਰਾ ਕਰ ਰਿਹਾ, ਹੋਰ ਅੱਗੇ ਚੜ੍ਹ ਕੇ ਜਿਹੜਾ ਚੜ੍ਹਦੀ ਕਲਾ ਨਾਲ ਸਾਰੇ ਕਾਰਜ ਕੀਤੇ ਜਾਣਗੇ। ਥੋੜੇ ਸਮੇਂ ਦੇ ਤੱਕ, ਮਤਲਬ ਥੋੜੇ ਟਾਈਮ ਤੱਕ ਜਿਹੜਾ ਆ ਸੰਗਤਾਂ ਨੂੰ ਜਿਹੜਾ ਅੰਮ੍ਰਿਤ ਪਾਨ ਵੀ ਜਿਹੜਾ ਆ ਉਹ ਕਰਾਇਆ ਜਾਇਆ ਕਰੂਗਾ। ਹਰ ਮਹੀਨੇ ਦੇ ਆਉਂਦੀ ਸੰਗਰਾਂਦ ਜਿਹੜੀ ਆ ਉਹ ਇੱਥੇ ਜਿਹੜਾ ਉਪਰਾਲਾ ਕੀਤਾ ਜਾਇਆ ਕਰੂ ਵੀ ਗੁਰੂ ਦੇ ਪੰਥ ਨੂੰ ਵਧਾਉਣ ਵਾਸਤੇ, ਤੇ ਇੱਥੇ ਅੰਮ੍ਰਿਤ ਸੰਚਾਰ ਵੀ ਕਰਾਇਆ ਜਾਇਆ ਕਰੂਗਾ, ਜੋ ਕਿ ਦਲ ਪੰਥ ਦੇ ਜਿਹੜੇ ਪੰਜ ਪਿਆਰੇ ਉਹ ਕਰਾਇਆ ਕਰਨਗੇ। ਇਸ ਕਰਕੇ ਆਓ ਆਪਾਂ ਦਲ ਪੰਥ ਨਾਲ ਜੁੜ ਕੇ ਆਪਣਾ ਜੀਵਨ ਸਫਲਾ ਕਰੀਏ। ਤੇ ਅੱਜ ਦੇ ਇਸ ਖੁਸ਼ੀ ਦੇ ਦਿਹਾੜੇ ਮੌਕੇ ਮੈਂ ਸਮੁੱਚੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ Dashmesh tarna dal ਦੇ ਮੁਖੀ ਬਾਬਾ ਦਰਸ਼ਨ ਸਿੰਘ ਜੀ ਵੱਲੋਂ ਲੱਖ ਲੱਖ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜਾਵੇ ਨਿਹਾਲ ਹੋ ਜਾਵੇ, ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਭਾਵੇ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਪੰਥ ਖਾਲਸੇ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਪੰਥ ਰਤਨ ਬਾਬਾ ਮਹਿੰਦਰ ਸਿੰਘ ਨਨਕਾਣਾ ਸਾਹਿਬੀਆਂ ਦੇ ਮਨ ਨੂੰ ਭਾਵੇ। ਹੋਰ ਭਰਿਆ ਕਾਰ ਦੇਗ ਤੇਗ ਫਤਿਹ, ਖਾਲਸੇ ਦੀ ਮੈਦਾਨੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।